ਉਹ ਖੇਡ ਕਬੱਡੀ ਦੀ ਬੱਲੇ ਬੱਲੇ ਆ, ਖੇਡ ਕਬੱਡੀ ਦੀ ਬੱਲੇ ਬੱਲੇ ਆ।
ਹਾਂਜੀ।
ਉਧਰ ਟੋਰਾਂਟੋ ਤੋਂ ਜਸਵਿੰਦਰ ਸਿੰਘ ਜੀ ਸ਼ੋਕਰ, ਗੁਰਮੁਖ ਸਿੰਘ ਜੀ ਇਟਵਾਲ ਹੋਣਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ। ਔਰ ਧੰਨਵਾਦ ਵੀ ਕਰਾਂਗੇ ਤੇ ਇੱਧਰ ਜੱਫਾ ਲੱਗੂ ਕਿ ਨਹੀਂ ਕਾਲਿਆ, ਆ ਜਾ ਉੱਥੇ।
ਏ ਵਾਹ ਉਹ ਸੋਹਣੇ, ਵਾਹ ਉਹ ਸੋਹਣੇ, ਉਹ ਦੁੱਗਾ ਪਿੰਡ ਵਾਲਿਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਕੇਸਰੀ ਦਾ ਇੱਕ ਨੁਮਾਇੰਦਾ।
ਉਧਰ ਦੁੱਗਾ ਵਾਲਾ ਖੁਸ਼ੀ, ਖੁਸ਼ੀ ਫੇਰ ਟਰਾਈ ਕਰਦਾ, ਐਫਰਟ ਕਰਦਾ। ਆਹ ਦੇਖਿਓ ਵੀ ਤੀਹ ਸੈਕਿੰਡ ਦੀ ਕਬੱਡੀ ਇੰਦੀ, ਉਧਰ ਨੂੰ ਫੋਕਸ ਕਰ ਲੈ, ਉਧਰ ਨੂੰ ਫੋਕਸ ਕਰ ਲੈ। ਖੇਡ ਕਬੱਡੀ ਦੇ ਗਰਾਊਂਡ ਦੇ ਵਿੱਚ ਚਰਚਾ ਬਿੱਲੇ ਦੀ ਕਬੱਡੀ ਤੇ ਖੁਸ਼ੀ, ਖੁਸ਼ੀ, ਖੁਸ਼ੀ। ਕੈਮਰੇ ਫੋਕਸ ਤੇ ਐਨ ਸਿਰੇ ਦੀ ਕਬੱਡੀ, ਕਬੱਡੀ ਤੇ ਜੱਫਾ।
ਕਿ ਦੁੱਗਾ ਏ ਪਿੰਡ ਜੱਟ ਦਾ, ਫਿਰਦਾ ਏ ਧੂੜਾਂ ਪੱਟਦਾ। ਵਾਹ ਉਹ ਦੁੱਗਿਆਂ ਵਾਲਿਆ, ਅਮਰਤ ਆ ਗਿਆ।
ਜੋ ਐਕਟਿੰਗ ਮੇਅਰ ਨੇ, ਸੋ ਕੌਂਸਲਰ ਨੇ, ਸੋ ਸਾਰਿਆਂ ਦਾ ਧੰਨਵਾਦ ਆ ਸੋ ਲਾਲੀ ਸਿੱਧੂ ਹੋਣਾਂ ਦਾ। ਚਲੋ ਲੋ ਉਧਰ ਕਬੱਡੀ ਉਹ ਗੁਰਮਾ ਵਾਲੇ ਬਿੱਲੇ ਦੀ ਤੇ ਧੁੱਗਾ ਵਾਲਾ ਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ ਆ ਧੁੱਗਾ ਵਾਲਾ ਜੱਟ ਬੱਲੀਏ, ਇਹ ਦੁੱਗ ਦੁੱਗ ਕਰਾਉਂਦਾ, ਬੱਲੇ ਬੱਲੇ ਕਰਵਾਉਂਦਾ। ਇਹ ਆ ਖੁਸ਼ੀ ਖੇਡ ਪਰਿਵਾਰ ਦਾ ਇਸ ਸਮੇਂ ਲਾ ਤਗੜਾ ਜੱਫਾ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ।
ਤੁਸੀਂ ਸੁਭਰੋ, ਕਬੱਡੀ ਰਿਣੀ ਰਹੇਗੀ, ਪੰਜਾਬ ਰਿਣੀ ਰਹੇਗਾ ਤੁਹਾਡਾ। ਬਹੁਤ ਬਹੁਤ ਧੰਨਵਾਦ ਜੀ। ਨੂੰ ਅਮਰੀਕਾ ਤੋਂ ਪੁੱਜੇ ਨੇ। ਲਾ ਇਧਰਲੇ ਪਾਸੇ ਕਬੱਡੀ ਪਾਉਣ ਲਈ ਕੌਣ? ਹਰਜੋਤ ਪੰਡਾਲ ਮੈਦਾਨ ਦੇ ਵਿੱਚ ਵਾਧਾ ਹੋਇਆ ਆ। ਦੂਸਰੇ ਪਾਸੇ ਦੁੱਗਾ ਵਾਲਾ ਐਨ ਦੁੱਗ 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 ਆ ਟੱਕਰ ਦੀ ਕੋਸ਼ਿਸ਼ ਚੱਲਦੀ ਹੋਈ, ਮੁੰਡਾ ਨਵਾਂ ਨਿਕੋਰ ਆ। ਦੂਸਰੇ ਪਾਸੇ ਤਜਰਬਾ ਵੱਡਾ, ਖੇਡ ਕਬੱਡੀ ਵੱਡੀ ਕਮਾਲ।
ਇਹ ਦੁੱਗਾ ਪਿੰਡ ਵਾਲਾ ਨਿਰਮਲ ਸਿੰਘ ਗਿੱਲ ਦਾ ਪੁੱਤ ਹਰਜੋਤ ਭੰਡਾਲ ਨੇ ਅੱਗੇ ਹੋ ਕੇ ਸਿਰੇ ਦਾ ਜੱਫਾ ਲਾ ਗਿਆ। ਵਾਹ ਉਹ ਦੁੱਗਿਆਂ ਵਾਲਿਆ।
ਤੋਂ ਕੈਂਡੀਡੇਟ ਨੇ। ਸੋ ਸ਼ੁਭ ਇੱਛਾਵਾਂ ਨੇ ਇਹਨਾਂ ਨੇਤਾਵਾਂ ਦੇ ਵਾਸਤੇ। ਨੇਤਾ ਸਾਹਿਬਾਨ ਪੁੱਜੇ ਨੇ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ। ਮੈਂ ਪਹਿਲਾਂ ਆਖਿਆ ਵੀ ਪੰਜਾਬ ਵਰਗਾ ਮਾਹੌਲ ਬਣ ਗਿਆ ਅੱਜ ਸਰੀ ਡੈਲਟਾ ਦੇ ਵਿੱਚ। ਲਾ ਪਈ ਹੋਈ ਮਨੀ ਦੀ ਰੇਡ ਆ, ਸੰਧੂ ਚੱਠੇ ਵਾਲਾ ਦੁੱਗਾ ਵਾਲਾ ਹਾ, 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 ਕਮਾਲ ਕਰਦਾ।
ਵਾਹ ਉਹ ਸੋਹਣੇ ਕਿ ਖੜ।
ਇਸ ਸਮੇਂ ਰਾਜ ਵਾਲਾ ਸਿੰਮਾ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ। ਦੂਜੇ ਪਾਸੇ ਉਹ ਦੁੱਗਾ ਵਾਲਾ ਕਿ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ। ਇਹ ਆ ਦੁੱਗਾ ਵਾਲਾ ਜੱਟ ਬੱਲੀਏ, ਇਹ ਦੁੱਗਾ ਵਾਲਾ।
ਗਰਾਊਂਡ ਦੇ ਵਿੱਚ ਬਲਾਲ ਮੋਹਸਨ ਕਹਿੰਦਾ ਮੇਰੀ ਖੁਸ਼ੀ ਨਾਲ ਜੇ ਫੋਟੋ ਖਿਚਾ ਦਿਓ, ਮੇਰੀ ਜ਼ਿੰਦਗੀ ਦਾ ਸੁਪਨਾ ਪੂਰਾ ਹੋ ਜਾਊਗਾ। ਆ ਬਲਾਲ ਮੋਹਸਨ, ਗਰਾਊਂਡ ਦੇ ਵਿੱਚ ਤੇਰੀ ਫਤਿਹ ਸਾਂਝੀ ਕਰਾਈਏ। ਦੁੱਗਾ ਵਾਲਿਆ, ਆ ਇਧਰਲੇ ਪਾਸੇ ਇੱਕ ਤੇਰੀ ਤਸਵੀਰ ਹੋ ਜੂ। ਆ ਸਸਕੈਚਵਨ ਤੋਂ ਚੱਲ ਕੇ ਆਇਆ ਮੁੰਡਾ, ਕਹਿੰਦਾ ਮੇਰੀ ਤਮੰਨਾ ਹੈ ਵੀ ਖੁਸ਼ੀ ਨਾਲ ਫੋਟੋ ਹੋ ਜਾਵੇ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਜ਼ੋਰਦਾਰ। ਇਹ ਕਬੱਡੀ ਦੇ ਦੀਵਾਨੇ ਪਰਵਾਨੇ ਨੇ। ਇੱਕ ਵਾਰੀ ਕਮਾਲਪੁਰ ਦੇ ਕਬੱਡੀ।
ਮੂਸੇ ਵਾਲੇ ਦਾ ਹੈ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਰਵੀ ਕਲਸੀਆਂ ਪਿੰਡ ਵਾਲਾ ਹੈ ਕਿ ਹੋਇਆ ਕੀ ਜੇ ਕੁੜੀਏ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ ਹੈ। ਲੁਧਿਆਣੇ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਦੁੱਗ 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 ਦੁੱਗ। ਵਾਹ ਸੋਹਣਿਆ, ਖੁਸ਼ੀ ਦੋਗਿਆਂ ਵਾਲੇ ਦਾ ਕਹਿੰਦੇ ਘੈਂਟ ਸੁਣੀ ਦਾ ਲਲਕਾਰਾ, ਗੱਭਰੂ ਗਾਡਰ ਵਰਗੇ ਦਾ ਹੱਥ ਹੈ ਕਿਲੋ ਕਿਲੋ ਦਾ ਭਾਰਾ, ਗੱਭਰੂ ਗਾਡਰ ਵਰਗੇ ਦਾ
ਹੱਥ ਕਿਲੋ ਕਿਲੋ ਦਾ ਭਾਰਾ, ਗੱਭਰੂ ਗਾਡਰ ਵਰਗੇ ਦਾ। ਅਮਰਿੰਦਰ ਗਿੱਲ ਜੀ ਉਹਨਾਂ ਦਾ ਨੇਕਾ ਨਕੋ।
ਇਸ ਸਮੇਂ ਫੇਰ ਮੈਦਾਨ ਦੇ ਵਿੱਚ ਕਬੱਡੀ। ਜਿਹੜੇ ਪ੍ਰਾਈਜ਼ ਰਾਜੂ ਬਾਈ ਤੁਸੀਂ ਆਪ ਹੀ ਪਹੁੰਚਦੇ ਕਰਦੇ ਹੋ। ਗੁਰਜੰਟ ਸਿੰਘ ਜੀ, ਇਸ ਸਮੇਂ ਪੱਬਾਂ ਦੇ ਉੱਪਰ ਖੜ ਕੇ ਦੇਖਣਾ ਪੈਂਦਾ ਜਿਵੇਂ ਕਿੰਦੇ ਵਾਂਗੂ ਕਬੱਡੀ ਜਿਹੜੀ ਪੈਂਦੀ ਸੀ, ਪਰ ਫੇਰ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਏ।
ਹੱਟ ਕਬੱਡੀ ਯਾਰਾਂ ਦੀ, ਇਹ ਆ ਤੁੱਗਾ ਵਾਲਾ, ਆ ਕਬੱਡੀ ਦਾ ਪ੍ਰਿੰਸ ਪਿੰਦਾ ਜੀ ਪੰਡਾਲ ਦੋਨੇ ਵਾਲੇ ਤੇ ਨਾਲ ਸਾਡਾ ਮਨੀ ਪਤੀ।